ਖੁਸ਼ਬੂਆਂ ਤੇ ਮੇਰੇ ਹਿਸਾਬ ਨਾਲ ਸੱਠ ਤੋਂ ਸੱਤਰ ਤਰ੍ਹਾਂ ਦੀਆਂ ਖੁਸ਼ਬੂਆਂ ਮਿਕਸ ਹੋਈਆਂ ਪਈਆਂ।
ਵੀਰੇ, ਮੈਂ ਦੇਖ ਲਾ ਵੀ ਬ੍ਰਾਂਡ ਨੇ ਬ੍ਰਾਂਡ ਜਿਹੜੇ ਵੀਹ ਵੀਹ ਡੇਢ ਡੇਢ ਲੱਖ ਰੁਪਏ ਦੇ ਪਰਫਿਊਮ ਨੇ, ਸਾਡੇ ਕੋਲ ਤਿੰਨ ਸੌ ਚ ਮਿਲ ਜਾਂਦਾ ਸਿਰਫ।
ਬਿਲਕੁਲ। ਸਿਰਫ
ਫਿਰ ਮੈਨੂੰ ਦੱਸਿਓ,
ਆਹਾ, ਦਿਮਾਗ ਖੋਲਦਾ ਭਾਜੀ।
ਹੈ ਨਾ ਗੱਲਬਾਤ? ਖੁੱਲਦਾ ਨਾ?
ਬਾਕੀ ਯਾਰ ਕਮਾਲ ਦੀ ਫਰੈਗਰੈਂਸ ਆ, ਦਿਮਾਗ ਖੋਲਦਾ ਜਦੋਂ ਆਪਾਂ ਲਾ ਲੈਂਦੇ ਆ ਨਾ।
ਠੀਕ ਹੈ। ਆ ਦੇਖੋ, ਆ ਲੈ ਤਾਂ ਪਤਾ ਚਾਕਲੇਟ ਦੀ ਆਉਂਦੀ ਹੈ ਨਾ ਖੁਸ਼ਬੂ ਹੁੰਦੇ ਨੇ
ਮੈਂ ਤਾਂ ਹੀ ਕਰਿਆ। ਹਾਂ, ਤੇ ਕਾਫੀ ਮਹਿੰਗਾ ਹੁੰਦਾ ਜੀ ਵੈਸੇ ਇਹ।
ਵੀਰੇ। ਮਹਿੰਗਾ ਤਾਂ ਹੁੰਦਾ, ਪਰ ਅਸੀਂ ਨਹੀਂ ਨਾ ਮਹਿੰਗਾ ਵੇਚਦੇ।
ਆਪਣੇ ਕੋਲੇ ਸਟਾਰਟਿੰਗ ਰੇਟ ਉਹੀ ਰਹਿਣੀ ਵਾਲੀ ਹੈ ਤਿੰਨ ਸੌ ਤੋਂ।
ਸਾਡੇ ਕੋਲ ਤਿੰਨ ਸੌ ਰੁਪਏ ਦੀ ਸੀਸੀ ਹੈ ਜੀ, ਤਿੰਨ ਐਮ ਐਲ ਦੀ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਨਿਊਜ਼ ਪੰਜਾਬ ਤੇ। ਦੋਸਤੋ, ਅੱਜ ਖੜੇ ਹਾਂ ਆਪਾਂ ਮਲੇਰਕੋਟਲਾ ਦੇ ਵਿੱਚ ਪੰਡਤ ਲੋਟਰੀ ਏਜੰਸੀ ਦੇ। ਇਧਰਲੇ ਪਾਸੇ ਟਿਕਟਾਂ ਮਿਲਦੀਆਂ ਨੇ ਤੇ ਇਧਰਲੇ ਪਾਸੇ ਖੁਸ਼ਬੂਆਂ ਦਾ ਇੱਕ ਰੂਮ ਬਣਾਇਆ ਹੋਇਆ ਅਲੱਗ। ਪੰਡਤ ਜੀ ਨਾਲ ਕਰਦੇ ਹਾਂ ਗੱਲਬਾਤ, ਕੀ ਗੱਲਬਾਤ ਹੈ। ਪੰਡਤ ਜੀ, ਖੁਸ਼ਬੂ ਬੜੀ ਸੋਹਣੀ ਆ ਰਹੀ ਹੈ।
ਹਾਂਜੀ, ਖੁਸ਼ਬੂਆਂ ਦਾ ਕੰਮ ਆਪਣਾ।
ਬਿਲਕੁਲ ਬਿਲਕੁਲ। ਦੋਸਤੋ, ਤੁਸੀਂ ਵੇਖ ਸਕਦੇ ਹੋ ਚਾਰੇ ਪਾਸੇ ਖੁਸ਼ਬੂਆਂ ਤੇ ਮੇਰੇ ਹਿਸਾਬ ਨਾਲ ਸੱਠ ਤੋਂ ਸੱਤਰ ਤਰ੍ਹਾਂ ਦੀਆਂ ਖੁਸ਼ਬੂਆਂ ਮਿਕਸ ਹੋਈਆਂ ਪਈਆਂ।
ਵੀਰੇ, ਮੈਂ ਦੇਖ ਲਾ ਵੀ ਬ੍ਰਾਂਡ ਨੇ ਬ੍ਰਾਂਡ ਜਿਹੜੇ ਵੀਹ ਵੀਹ ਡੇਢ ਡੇਢ ਲੱਖ ਰੁਪਏ ਦੇ ਪਰਫਿਊਮ ਨੇ, ਸਾਡੇ ਕੋਲ ਤਿੰਨ ਸੌ ਚ ਮਿਲ ਜਾਂਦਾ ਸਿਰਫ।
ਬਿਲਕੁਲ। ਸਿਰਫ ਕਿਆ ਬਾਤ ਹੈ ਯਾਰ ਭਾਜੀ।
ਨਾ ਆਹ ਦੇਖੋ, ਵਰਸਾਚੇ ਪਿਆ ਉਹ ਇੱਥੇ, ਠੀਕ ਹੈ। ਉਹ ਤੋਂ ਐ ਲਾ ਲਾ ਵੀਰੇ, ਹਰਭਜਨ ਮਾਨ ਲਾਉਂਦਾ, ਠੀਕ ਹੈ, ਪੂਰੇ ਟੌਪ ਦੇ ਨੇ।
ਅੱਛਾ, ਤੇ ਆਪਣੇ ਕੋਲੋਂ
ਆਪਣੇ ਕੋਲ ਤਿੰਨ ਸੌ ਤੋਂ ਸਟਾਰਟ, ਕੋਈ ਵੀ ਲੈ ਸਕਦਾ।
ਤਿੰਨ ਸੌ ਤੋਂ ਸਟਾਰਟਿੰਗ ਹੈ, ਮਤਲਬ ਪੈਕਿੰਗ ਦੇ ਹਿਸਾਬ ਨਾਲ ਹੈ, ਛੋਟੀ ਵੱਡੀ ਪੈਕਿੰਗ ਤੋਂ ਲੈ ਕੇ।
ਆ ਦੇਖੋ, ਆ ਆ ਗਿਆ ਮਸਕ ਕਸ਼ਮੀਰੀ।
ਠੀਕ ਹੈ।
ਦੇਖੋ, ਇੱਕ ਲਫਟ ਦੇਖੋ ਸੀ ਆਪ ਇਹਦੀ ਲਾ ਕੇ, ਫਿਰ ਮੈਨੂੰ ਦੱਸਿਓ,
ਕਿਆ ਬਾਤ ਹੈ। ਆਹਾ, ਦਿਮਾਗ ਖੋਲਦਾ ਭਾਜੀ।
ਹੈ ਨਾ ਗੱਲਬਾਤ? ਖੁੱਲਦਾ ਨਾ?
ਬਾਕੀ ਯਾਰ ਕਮਾਲ ਦੀ ਫਰੈਗਰੈਂਸ ਆ, ਦਿਮਾਗ ਖੋਲਦਾ ਜਦੋਂ ਆਪਾਂ ਲਾ ਲੈਂਦੇ ਆ ਨਾ।
ਠੀਕ ਹੈ। ਆ ਦੇਖੋ, ਆ ਲੇਡੀ
ਅੱਛਾ, ਸਪੈਸ਼ਲ।
ਲੇਡੀ ਵਾਸਤੇ ਸਪੈਸ਼ਲ you lady ਲਾਓ,
ਤੇ ਇਹ ਫਿਰ ਮੇਰੇ ਨਾਲ ਆਓ ਜੀ। ਕਿਆ ਬਾਤ ਹੈ ਯਾਰ, ਬਾਕੀ ਯਾਰ ਪਤਾ ਲੱਗਦਾ ਵੀ ਇਹ ਕੁੜੀਆਂ ਵਾਸਤੇ ਸਪੈਸ਼ਲ ਬਣਿਆ ਹੋਇਆ।
ਹੈਗੀ ਨਾ ਗੱਲਬਾਤ? ਹਾਂ, ਊਦ ਊਦ ਐਂਡ ਰੋਜ਼ਸ, ਗੁਲਾਬ, ਚੋਕੋ।
ਤੇ ਕੋਈ ਗੱਲ ਨੀ, ਚਲੋ ਆਪਾਂ। ਹਾਂਜੀ, ਠੀਕ ਹੈ।
ਆ ਦੇਖੋ, ਇਹ ਤਾਂ ਐ ਲਾ ਲਓ ਵੀ ਜਿਹੋ ਜਿਹਾ ਚਾਕਲੇਟ
ਚੋਕੋ ਮਸਕ ਭਾਜੀ ਤਾਂ ਕਾਫੀ ਮਹਿੰਗਾ ਹੁੰਦਾ ਜੀ। ਮੈਂ ਤਾਂ ਹੀ ਕਰਿਆ।
ਤਾਂ ਪਤਾ ਚਾਕਲੇਟ ਦੀ ਆਉਂਦੀ ਹੈ ਨਾ ਖੁਸ਼ਬੂ ਹੁੰਦੇ ਨੇ
ਹਾਂ, ਤੇ ਕਾਫੀ ਮਹਿੰਗਾ ਹੁੰਦਾ ਜੀ ਵੈਸੇ ਇਹ।
ਵੀਰੇ। ਮਹਿੰਗਾ ਤਾਂ ਹੁੰਦਾ, ਪਰ ਅਸੀਂ ਨਹੀਂ ਨਾ ਮਹਿੰਗਾ ਵੇਚਦੇ।
ਆਪਣੇ ਕੋਲੇ ਸਟਾਰਟਿੰਗ ਰੇਟ ਉਹੀ ਰਹਿਣੀ ਵਾਲੀ ਹੈ ਤਿੰਨ ਸੌ ਤੋਂ।
ਸਾਡੇ ਕੋਲ ਤਿੰਨ ਸੌ ਰੁਪਏ ਦੀ ਸੀਸੀ ਹੈ ਜੀ, ਤਿੰਨ ਐਮ ਐਲ ਦੀ, ਤੇ ਵੱਡੀ ਲਾਉਂਗੇ ਛੇ ਐਮ ਐਲ ਦੀ ਮਿਲ ਜੇਗੀ ਜੀ, ਤਾਂ ਛੇ ਸੌ ਦੀ ਆ ਉਹ।
ਠੀਕ ਹੈ। ਹੂੰ।
ਅਲੱਗ-ਅਲੱਗ ਸਾਡੇ ਕੋਲ ਰੇਟ ਨੇ ਤੇ ਟੌਪ ਦੀਆਂ ਕੁਆਲਿਟੀਆਂ ਨੇ।
ਅੱਛਾ, ਇਹ ਜੀ ਛੇ ਮਿਲਦੀ ਆ। ਇਹ ਮੇਰੇ ਹਿਸਾਬ ਨਾਲ ਚਾਰ ਪੰਜ ਮਹੀਨੇ ਤਾਂ ਕੱਢ ਜਾਂਦੀ ਹੋਣੀ ਜੀ।
ਹਾਂ, ਜਿੱਦਾਂ ਦੇਖੋ ਬ੍ਰਾਂਡ ਦੇ ਵਿੱਚ ਆ ਦੇਖੋ ਗੁੱਚੀ ਫਲੋਰਾ, ਗੁੱਚੀ ਫਲੋਰਾ ਵੀਰੇ ਕਿੰਨਾ ਚੱਲ ਰਿਹਾ। ਅਲੱਗ ਕਹਿੰਦਾ ਵੀ ਆਹ ਵਾ, ਦੇਖੋ ਲਾ ਕੇ ਖੁਸ਼ਬੂ ਅੱਜ ਦੇਖਿਓ, ਹੱਥ ਤੱਕ ਤੁਹਾਡੇ ਤੋਂ ਜਾਣੀ ਹੈ ਜੀ।
ਬਿਲਕੁਲ ਜੀ ਬਿਲਕੁਲ। ਕਿਆ ਬਾਤ ਹੈ ਯਾਰ, ਮਤਲਬ ਫੋਕਾ ਜੀ ਕਿ- ਕਿੰਨੇ ਤਰ੍ਹਾਂ ਦੀਆਂ ਖੁਸ਼ਬੂਆਂ ਹੋਣਗੀਆਂ ਇਸ ਟਾਈਮ ਹਾਜ਼ਰ ਆਪਣੇ?
ਮੇਰੇ ਕੋਲ ਇਸ ਟਾਈਮ ਸੱਠ ਖੁਸ਼ਬੂਆਂ ਨਾਲ ਐਂਟਰੀ ਕਰੀ ਹੈ ਵੀਰੇ ਆਪਾਂ ਨੇ, ਸੱਠ।
ਅੱਛਾ, ਤਾਂ ਸੱਠ ਖੁਸ਼ਬੂਆਂ ਐਂਟਰੀ ਤੇ ਤੁਹਾਨੂੰ ਮਿਲ ਜਾਣਗੀਆਂ ਦੋਸਤੋ। ਤੇ ਕੁੜੀਆਂ ਦੇ ਵਾਸਤੇ ਸਪੈਸ਼ਲ ਆ, ਮੁੰਡੇ ਦੇ ਵਾਸਤੇ ਸਪੈਸ਼ਲ ਆ।
ਹਾਂਜੀ,
ਪੈਕਿੰਗ ਤੁਹਾਨੂੰ ਛੋਟੀ ਵੱਡੀ ਮਿਲ ਜਾਣੀ ਹੈ, ਤਿੰਨ ਸੌ ਰੁਪਏ ਤੋਂ ਸਟਾਰਟ ਆ, ਅੱਗੇ ਤੁਸੀਂ ਜਿੰਨੀ ਮਰਜ਼ੀ ਲੈ ਸਕਦੇ ਹੋ। ਤੇ ਭਾਜੀ, ਜੇ ਕਿਸੇ ਨੇ ਕਿਸੇ ਨੂੰ ਦੇਣਾ ਹੋਵੇ ਗਿਫਟ ਵਗੈਰਾ ਤੋਹਫੇ 'ਚ?
ਗਿਫਟ ਵਾਸਤੇ ਦੇਖੋ, ਆ ਦੇਖੋ ਆਈਟਮ, ਬਖੂਰਦਾਨੀ ਦੋ ਗਿਫਟ।
ਹਾਂ, ਅੱਛਾ,
ਇਹਦੇ ਹੇਠਾਂ ਕਲਰ ਵੀ ਚੱਲੇਗੀ ਲਾਈਟ,
ਠੀਕ ਹੈ।
ਦੇਖੋ ਚੱਲਦੇ ਆ ਲਾਈਟਾਂ।
ਹਾਂ ਯਾਰ, ਕਿਆ ਬਾਤ। ਤੇ ਇਹਦੇ ਚ ਭਾਜੀ ਬਖੂਰ ਪੈ ਜਾਂਦਾ ਇੱਧਰੋਂ ਨਾ।
ਇਹ ਜੇ ਕੋਲਾ ਰੱਖੋ, ਬਖੂਰ ਰੱਖ ਦੋ ਉੱਪਰ, ਲਫਟਾਂ ਹੀ ਲਫਟਾਂ, ਬੱਲੇ ਬੱਲੇ ਹੋਏ ਨਹੀਂ।
ਠੀਕ ਹੈ। ਤੇ ਪੂਰੇ ਘਰ 'ਚ ਤੁਹਾਡੇ ਮਹਿਕ ਹੀ ਮਹਿਕ ਹੋ ਜਾਣੀ ਹੈ, ਕਹਿਣ ਦਾ ਮਤਲਬ।
ਹਾਂ, ਇਹ ਗਿਫਟ ਜੇ ਮੰਨ ਲਓ ਕਿ ਹੈਪੀ ਬਰਥਡੇ ਜਾਂ ਕੁਛ ਵੀ ਆ, ਸਾਡੇ ਕੋਲ ਲੈ ਜਾਓ, ਗਿਫਟ ਤੁਹਾਨੂੰ ਮਿਲੇਗਾ, ਪੈਕ ਕਰਾ ਕਰਕੇ ਦੋ।
ਠੀਕ ਹੈ। ਹਾਂ, ਗਿਫਟ ਤੁਸੀਂ ਦੇ ਸਕਦੇ ਹੋ। ਬਾਕੀ ਆਹ ਚੀਜ਼ਾਂ ਦੇਖਿਓ ਯਾਰ, ਚਿਰਾਗ।
ਠੀਕ ਹੈ, ਆ ਦੇਖੋ, ਇਹ ਵੀ ਸੀਸੀ ਹੈ। ਇਹ
ਹਾਂ, ਇਹ ਚਿਰਾਗ ਬਣਾਇਆ ਹੋਇਆ ਵੈਸੇ। ਕਿਆ ਬਾਤ ਹੈ ਯਾਰ।
ਅਲਾਦੀਨ ਦਾ ਚਿਰਾਗ ਦੇਖੋ, ਇਹ 'ਚ ਸਲਾਈ ਇੱਕ ਲਾ ਕੇ ਨਾ ਇੱਧਰਲੇ ਕੰਨ ਤੇ ਇੱਧਰਲੇ ਤੇ ਲੋਕ ਪੁੱਛਦੇ ਫਿਰਦੇ ਵੀ ਕਿ ਵੀ ਲਾਇਆ ਕੀ ਤੁਸੀਂ।
ਹਾਂ, ਲੈ ਕੀ ਆ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਠੀਕ ਹੈ, ਬਾਕੀ ਇਹ ਨਵੀਂ ਐਂਟਰੀ ਆਪਣੀ ਪੰਡਤ ਇਤਰ, ਯਾਨੀ ਪੰਡਤ ਫਰੈਗਨੈਂਸ ਪਾਰਲਰ। ਠੀਕ ਹੈ, ਆ ਬਾਕੀ ਉਹਦੇ ਦਾ ਮੈਨੂੰ ਨਾਮ ਆਉਂਦੇ ਗੁੱਚੀ ਬਲੂਮ ਦੇਖ ਲਓ, ਠੀਕ ਹੈ, ਰੈੱਡ ਊਦ, ਐਸਪੀ ਰੋਦ, ਅਨਾਰ ਮੁਸਕ,
ਠੀਕ ਹੈ ਜੀ। ਰੈੱਡ ਊਦ ਆ ਗਿਆ, ਐਸਪੀ ਰੋਜ਼, ਠੀਕ ਹੈ, ਊਦ ਆਲ ਕਾਬਾ ਕਾਬਾ, ਓਕੇ।
ਊਦ ਆਲ ਕਾਬਾ। ਠੀਕ ਹੈ, ਏਦਾਂ ਇਹਦੇ ਵਿੱਚ ਸਾਡੇ ਕੋਲ ਗਫੂਰਾ ਦਾ, ਜਿਹੜੇ ਬਖੂਰ ਨੇ, ਬਖੂਰਾਂ ਦੀ ਖੁਸ਼ਬੂਆਂ ਨੇ।
ਹਾਂ, ਮੈਂ ਭਾਜੀ ਉਹੀ ਚੀਜ਼ ਦੱਸ ਵੇਖਦਾ ਸੀ, ਆਹ ਕੀ ਚੀਜ਼ਾਂ ਨੇ, ਮਾੜਾ ਇਹ ਸਮਝਾਇਓ, ਬੜੀਆਂ ਸੋਹਣੀਆਂ ਲੱਗ ਰਹੀਆਂ ਨੇ।
ਇਹ ਜਿੱਦਾਂ ਤੁਹਾਡਾ ਰੂਮ ਮਹਿਕਣ ਲੱਗ ਜਾਏਗਾ ਜੀ।
ਮਤਲਬ ਇਹਦੇ ਵਿੱਚ ਇਹਨੂੰ ਇਸ ਤਰ੍ਹਾਂ ਲਾਓ ਪਲੱਗ 'ਚ ਤੇ ਇੱਧਰ ਦਿਖਾਈ ਪਈ ਮਾੜਾ ਜਿਹਾ ਉੱਪਰੋਂ ਨਾ।
ਹਾਂਜੀ, ਉੱਪਰ ਬਖੂਰ ਰੱਖਿਆ ਹਟਾ ਦੇਖੋ, ਚਾਹੇ ਤੁਹਾਨੂੰ ਖੁਸ਼ਬੂਆਂ ਆਈਆਂ ਨੇ ਆਉਂਦਿਆਂ ਨੂੰ।
ਹਾਂ, ਕਿਆ ਬਾਤ ਹੈ।
ਠੀਕ ਹੈ, ਆ ਦੇਖੋ ਹੁਣ ਚੱਲ ਪਏਗਾ, ਇੱਥੋਂ ਹੀਟ ਹੋਣ ਲੱਗ ਜੇਗੀ ਇਹ।
ਠੀਕ ਹੈ।
ਦੇਖੋ ਲੱਗ ਨੇ ਚੱਲ ਪੈਣਾ।
ਹਾਂ, ਇਹ ਚੱਲ ਪੈਣਾ ਤੇ ਇਹਦੇ ਨਾਲ ਖੁਸ਼ਬੂ ਤੁਹਾਡੇ ਮਤਲਬ ਇੱਥੋਂ ਦੀ ਨਿਕਲਦੀ ਹੈ ਹਨਾ।
ਹਾਂਜੀ, ਠੀਕ ਹੈ।
ਬੜੀ ਘੈਂਟ ਚੀਜ਼ ਬਣਾਈ ਹੈ ਤੇ ਇਸ ਤਰ੍ਹਾਂ ਦੀ ਪੈਕਿੰਗ ਆਉਂਦੀ ਹੈ ਭਾਜੀ ਇਹ।
ਹਾਂਜੀ, ਇਹ ਨਾਲ ਸੈੱਟ ਹੁੰਦਾ, ਇਹਦੇ ਵਿੱਚ ਵੀ ਅਲੱਗ-ਅਲੱਗ ਖੁਸ਼ਬੂਆਂ ਮਿਲਣਗੀਆਂ, ਜਿੱਦਾਂ ਊਦ ਆ ਦੇਖੋ,
ਠੀਕ ਹੈ। ਹਾਂ, ਇਹ ਊਦ ਖਲੀਫਾ ਦੋਸਤੋ।
ਆ ਦੇਖੋ ਊਦ ਖਲੀਫਾ, ਊਦ ਸੰਗਮ, ਅਲਫਨਾ, ਊਦ ਖਲੀਫਾ, ਬਖੂਰ ਖਾਸ, ਫਰੈਂਡ ਫਰੈਂਡ, ਯਾਨੀ ਅਲੱਗ-ਅਲੱਗ ਖੁਸ਼ਬੂਆਂ ਸਾਡੇ ਕੋਲ ਇਹਦੀਆਂ ਅਵੇਲੇਬਲ ਨੇ।
ਹੂੰ। ਠੀਕ ਹੈ। ਹੂੰ। ਬਿਲਕੁਲ ਬਿਲਕੁਲ, ਸਾਨੂੰ ਪਿੰਡਾਂ ਨੂੰ ਥੋੜੇ ਨਾਂ ਲੈਣੇ ਔਖੇ ਲੱਗਦੇ ਆ।
ਤੇ ਹਾਂ, ਹੌਲੀ ਹੌਲੀ ਐਕਸਪਰਟ ਹੋ ਜਾਣਗੇ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ,
ਤੇ ਕਹਿਣ ਦਾ ਮਤਲਬ ਤੁਸੀਂ ਭਾਜੀ ਇੱਕ ਕਿਸੇ ਨੇ ਗੱਡੀ ਗੁੱਡੀ ਚਲਾਉਣ ਵਾਸਤੇ ਲੈਣਾ ਹੋਵੇ?
ਗੱਡੀ ਵਾਸਤੇ ਇੱਕ ਜਿਵੇਂ ਹੁਣ ਅੱਜ ਕੱਲ੍ਹ ਤੇਲ ਦੀ ਪ੍ਰੋਬਲਮ ਆਉਂਦੀ, ਕਿ ਨੂੰ ਤੇਲ ਚੜ੍ਹਦਾ ਹਨਾ, ਉਲਟੀਆਂ ਲੱਗ ਜਾਂਦੀਆਂ, ਆਹ ਟੰਗ ਲਓ ਲੈ ਕੇ ਇੱਕ ਛੇ ਸੌ ਰੁਪਏ ਦਾ ਸੈੱਟ ਆ।
ਅੱਛਾ। ਹਾਂਜੀ। ਅੱਛਾ, ਛੇ ਸੌ ਰੁਪਏ ਦਾ ਸੈੱਟ ਦੋਸਤੋ, ਤੁਸੀਂ ਆਪਣੀ ਗੱਡੀ 'ਚ ਟੰਗ ਲਓ ਤੇ ਖੁਸ਼ਬੂ ਤਾਂ ਆਉਣੀ।
ਜਾਂ ਤੁਸੀਂ ਬਾਰੀ ਖੋਲੋਗੇ ਜਾਂ ਕੋਈ ਬੈਠੇਗਾ ਬਾਰੀ ਦੇ ਵਿੱਚ, ਇੱਕ ਵਾਰ ਦੇਖੋ ਵਾਲਾ ਵੀ ਯਾਰ ਕੀ ਆਇਆ।
ਪੁੱਛੂਗਾ ਵੀ ਤੁਸੀਂ ਕੀ ਲਾਇਆ ਹੋਇਆ ਗੱਡੀ ਦੇ ਵਿੱਚ ਯਾਰ, ਤੇ ਚੀਜ਼ਾਂ ਸੋਹਣੀ ਵੀ ਲੱਗਣੀ ਆ ਭਾਜੀ ਵੈਸੇ ਇਹ ਬਈ।
ਹੋਰ ਵੀ ਇਹਦੇ ਵਿੱਚ ਕਾਫੀ ਡਿਜ਼ਾਈਨ ਨੇ, ਆ ਦੇਖੋ ਆਹ ਡਿਜ਼ਾਈਨ ਇਹਦੇ ਵਿੱਚ, ਹੋਰ ਕਾਫੀ ਡਿਜ਼ਾਈਨ ਆਉਂਦੇ ਨੇ ਇਹਦੇ ਵਿੱਚ ਅਲੱਗ-ਅਲੱਗ।
ਹਾਂ, ਬਿਲਕੁਲ।
ਇਹ ਡਿਜ਼ਾਈਨ ਚੌਰਸ ਆ ਜਾਂਦਾ, ਸੋਹਣਾ ਲੱਗੇਗਾ ਯਾਰ ਵੀ ਕੀ ਟੰਗਿਆ। ਠੀਕ ਹੈ, ਬਾਕੀ ਤੁਸੀਂ ਆਓਗੇ ਇੱਥੋਂ ਤੁਸੀਂ ਲੈ ਕੇ ਹੀ ਜਾਓਗੇ, ਗੱਫੇ ਲੈ ਜਾਓਗੇ ਗੱਫੇ।
ਛਿੱਪਾਂ ਨਾਲ ਹੀ ਛਿੱਪਾਂ ਨਾਲ ਹੀ ਮਾਲ ਆਉਂਦਾ ਇਹ ਪੰਡਤ ਜੀ ਦਾ।
ਭਾਈ ਜੀ, ਵਿਦਆਊਟ ਕੈਮੀਕਲ ਉਹਦੇ ਓਰੀਜਨਲ, ਕੋਈ ਐ ਨਹੀਂ ਹੈ ਇਹਦੇ ਵਿੱਚ ਕੈਮੀਕਲ ਆ।
ਹਾਂਜੀ।
ਸਿੱਧਾ ਦੁਬਈ ਤੋਂ ਫਰੈਂਚ ਖੁਸ਼ਬੂਆਂ ਨੇ ਦੁਬਈ ਦੇ, ਉਹਦੇ ਜਿਹੜੇ ਸੇਖ ਲਾਉਂਦੇ ਨੇ ਆਪਾਂ ਨਾ ਯਾਰ ਸੇਕ ਲੰਘੇ ਆ ਐ ਵਾਲਾ, ਜੇਕਰ ਤੁਹਾਡੇ ਲਾਇਆ ਤੁਹਾਡੇ ਗਵਾਂਢੀ ਆ ਕਹਿਣਗੇ ਵੀ ਇਹਨਾਂ ਦੇ ਸੇਕ ਆਇਆ ਹੋਇਆ।
ਠੀਕ ਹੈ। ਠੀਕ ਹੈ।
ਹੁਣ ਤੁਸੀਂ ਇੱਥੇ ਖੜੇ ਹੋ, ਤੁਹਾਨੂੰ ਗੁੱਚੀ ਫਲੋਰਾ ਦਿਖਾਇਆ ਤਾਂ ਕੌਣ ਨੱਕ ਨੂੰ ਲਫਟ।
ਹੂੰ। ਬਿਲਕੁਲ ਜੀ ਬਿਲਕੁਲ ਭਾਜੀ, ਸੇਮ ਜਮਾ ਮਤਲਬ ਚੀਜ਼ ਹੈਗੀ ਆ ਭਾਜੀ।
ਹਾਂ, ਬਾਕੀ ਤੁਸੀਂ ਜਿੱਦਾਂ ਦੀ ਮਰਜ਼ੀ ਸੀਸੀ ਐਕਸਟਰਾ ਦੇਖੋ, ਰੂਮ ਦੇ ਵਿੱਚ ਰੱਖਣੀ ਆ, ਉਹ ਵੀ ਤੁਹਾਨੂੰ ਸੋਹਣੀ ਲੱਗੇਗੀ, ਇੱਦਾਂ ਪੈਕਿੰਗ ਕਰਾ ਕੇ ਲੈ ਕੇ ਜਾਓ।
ਹਾਂ,
ਇਹਦੇ ਅਸੀਂ ਐਕਸਟਰਾ ਪੈਸੇ ਲੈਂਦੇ ਹਾਂ, ਜਿਹੜੀ ਸੀਸੀ ਹੈ ਕੋਈ ਫੈਂਸੀ ਹੁੰਦੀ ਹੈ ਨਾ, ਇਹਦੇ ਐਕਸਟਰਾ ਘਰੇ ਲਿਆ ਕੇ ਰੱਖ ਲਓ, ਬੈੱਡਰੂਮ 'ਚ ਰੱਖ ਲਓ, ਨਾਲੇ ਲਾਇਆ ਉਹ ਸਵੇਰੇ ਕਿੱਦਾਂ ਆਏ ਹੋਊਗਾ ਵੀ ਸੌ ਪੀਸ ਪਿਆ ਹੈ।
ਠੀਕ ਹੈ। ਬਿਲਕੁਲ ਬਿਲਕੁਲ, ਬਹੁਤ ਸੋਹਣੀ ਚੀਜ਼ ਲੱਗਣੀ ਹੈ ਭਾਜੀ ਤੁਹਾਡੇ ਘਰੇ।
ਠੀਕ ਹੈ, ਪਰ ਇੱਧਰ ਦਾ ਇੱਧਰ ਬਾਰਾਂ ਐਮ ਐਲ ਦੀ ਹੁੰਦੀ ਹੈ,
ਅੱਛਾ, ਬਾਰਾਂ ਐਮ ਐਲ ਦੀ ਆਉਂਦੀ ਹੈ, ਮਤਲਬ ਐਮ ਐਲ ਦੇ ਹਿਸਾਬ ਨਾਲ ਉਹ ਤੇ ਪੈਸੇ ਅਲੱਗ ਲੱਗਣਗੇ।
ਹਾਂ, ਸੌ ਰੁਪਏ ਐਮ ਐਲ ਅਸੀਂ ਉਹ ਦੇਣਾ।
ਠੀਕ ਹੈ। ਅੱਛਾ।
ਠੀਕ ਹੈ, ਆਮ ਅਸੀਂ ਆ ਹੁਣ ਸੀਸੀ 'ਚ ਪਾ ਕੇ ਦੇਵਾਂਗੇ, ਸੀਸੀ ਦਾ ਪੈਸਾ ਕੋਈ ਨਹੀਂ ਲੈਂਦੇ। ਠੀਕ ਹੈ ਵੀਰੇ, ਜੇ ਕੋਈ ਫੈਂਸੀ ਸੀਸੀ ਲੈਣੀ ਆ ਉਹ ਅਲੱਗ ਆ।
ਹੂੰ। ਉਹਦੇ ਥੋੜੇ ਬਹੁਤ ਅਲੱਗ ਲੱਗਦੇ ਨੇ। ਅੱਛਾ ਭਾਜੀ, ਇੱਕ ਜਿਹੜੇ ਉਹ ਸਿਪ ਸਿਪ ਕਰਕੇ ਪਰਫਿਊਮ ਕਹਿੰਦੇ ਆ ਜਿਹਨੂੰ, ਉਹ ਵੀ ਮਿਲ।
ਉਹ ਪਏ ਨੇ ਸਾਡੇ ਕੋਲ, ਅਸੀਂ ਵੇਚ ਕੇ ਰਾਜੀ ਨਹੀਂ ਹੈਗੇ, ਪਰ ਜੇ ਕਿਸੇ ਨੇ ਲੈਣੇ ਨੇ ਇੰਪੋਰਟ ਪਏ ਨੇ। ਇਹ ਗੈਸਾਂ ਨੇ ਯਾਰ ਇਹਦੇ ਵਿੱਚ ਤਾਂ।
ਅੱਛਾ, ਮਤਲਬ ਮਤਲਬ ਵੈ- ਵੈਸੇ ਤਾਂ ਇਹ ਚੀਜ਼ ਨਾ ਲਓ, ਪਰ ਜੇ ਕਿਸੇ ਨੇ ਲੈਣੀ ਆ ਤਾਂ ਮਿਲ ਜ਼ਰੂਰ ਜਾਊਗੀ।
ਹਾਂ, ਆਹ ਲਓ ਤੁਸੀਂ, ਆਹ ਵੇਲੀ ਵਾਲਾ ਇਹ ਰੂਮ ਫਰੈਸ਼ਨਰ ਆ, ਜਾਂ ਪਰਦੇ ਪੁਰਦੇ ਵਾਲਾ, ਇਸ ਤਾਂ ਕਹਿੰਦੇ ਆਹ ਲਓ ਯਾਰ ਰੂਮ ਤੋਂ ਓਰੀਜਨਲ ਆ, ਠੀਕ ਹੈ ਨੀ।
ਠੀਕ ਹੈ। ਸਾਰੇ ਯਾਰ ਤੁਸੀਂ ਦੁਬਈ ਦੇ ਨੇ ਨਾ ਭਾਜੀ ਇਹ?
ਕਿਸੇ ਨੂੰ ਤੁਸੀਂ ਗਿਫਟ ਕਰਨੀ ਆ, ਜੀ ਤੁਸੀਂ ਗਿਫਟ ਕਰੋਗੇ ਨਾ, ਜਦ ਇਹਦੇ ਵਿੱਚ ਪੰਡਤ ਜੀ ਤੋਂ ਇਤਰ ਲੈ ਕੇ ਜਾਓਗੇ, ਪਵਾ ਕੇ ਗਿਫਟ ਕਰੋਗੇ, ਤੁਸੀਂ ਦੇਖੋ ਅਲੱਗ ਖੁਸ਼ ਹੋ ਯਾਰ ਵੀ ਡਿਫਰੈਂਟ ਜਿਹਾ ਗਿਫਟ ਆ ਨਾ।
ਹਾਂ, ਖੁਸ਼ ਹੋਊਗਾ ਭਾਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਲੇ ਨੂੰ ਤੁਹਾਨੂੰ ਇਤਰ ਪਾ ਕੇ ਦੇਵਾਂਗੇ, ਇਹਦੇ ਵਿੱਚ ਨਜ਼ਾਰੇ ਬੰਨੇ ਜਾਣਗੇ, ਦੇਖਿਓ।
ਕਿਆ ਬਾਤ ਹੈ ਯਾਰ।
ਠੀਕ ਹੈ, ਐਂਡ ਤੱਕ ਦੇਖ ਰੈੱਡ ਦੀ ਰੈੱਡ ਵੇਲੀ।
ਯਾਦ ਰੱਖੋ ਤੁਹਾਨੂੰ ਅਗਲਾ ਵੀ ਕਿਸੇ ਨੇ ਕੋਈ ਚੀਜ਼ ਦੇ ਦਿੱਤੀ ਸੀ ਯਾਰ, ਲੋਕੀ ਵੀ
ਹਾਂ, ਇਹ ਅਗਲਾ ਇਹ ਨਹੀਂ ਹੈਗਾ ਵੀ ਇਤਰ ਲਾ ਕੇ ਸਿੱਟ ਦੂਗਾ ਬਾਅਦ ਚ, ਬਾਅਦ ਚ ਸਾਂਭ ਕੇ ਰੱਖੂ ਸੀ ਸੀ ਜੇ ਕਹਿੰਦਾ ਟੁੱਟਾ ਟਕੀ ਨਾਲ ਲੜੂਗਾ ਕਰਦੇ ਨੇ ਕਿਨੇ ਧੂੜੀ ਆ।
ਹੂੰ ਸਾਂਭ ਕੇ ਰੱਖੂਗਾ ਸਾਰੀ ਉਮਰ ਵਾਸਤੇ ਇਹ ਚੀਜ਼। ਬਿਲਕੁਲ ਬਿਲਕੁਲ ਬਿਲਕੁਲ। ਤੇ
ਠੀਕ ਹੈ, ਡੱਬੇ ਦੀ ਪੈਕਿੰਗ ਦੇਖੋ ਜੀ, ਹਰ ਇੱਕ ਚੀਜ਼ ਦੀ ਫੈਸਿਲਿਟੀ ਸਾਡੇ ਕੋਲ, ਹਰ ਇੱਕ ਚੀਜ਼ ਦੀ।
ਠੀਕ ਹੈ। ਤੇ ਪੰਡਤ ਜੀ, ਮੈਨੂੰ ਇੱਕ ਗੱਲ ਦੱਸ ਦਿਓ ਵੀ ਇਹਦੇ ਵਾਸਤੇ ਆਪਣਾ ਉੱਥੇ ਹੀ ਮਿਲਣਾ ਪਊਗਾ ਤੁਹਾਨੂੰ ਮਲੇਰਕੋਟਲੇ?
ਆਹ ਦੇ ਬਾਈ, ਆਹ ਨਾਲ ਦੀ ਕੰਧ ਲਾਟਰੀਆਂ ਦੀ ਆ, ਉਹ ਗੇਟ ਇੱਕ ਆਡਾ
ਗੇਟ ਇੱਕ ਹੈ, ਅੰਦਰ ਜਾ ਕੇ ਦੋ ਪਾਰਟੀਸ਼ਨਾਂ ਹੋ ਜਾਂਦੀਆਂ ਨੇ।
ਡਾਇਮੰਡ, ਦੇਖੋ ਡਾਇਮੰਡ।
ਕਿਆ ਬਾਤ ਹੈ ਯਾਰ, ਜਿਵੇਂ ਹੀਰੇ ਲੱਗੇ ਹੁੰਦੇ ਨੇ ਭਾਜੀ ਇਹ ਤਾਂ।
ਹਾਂ, ਵਿੱਚ ਇਹ ਜਦੋਂ ਊਦ ਪੈ ਗਿਆ ਨਾ ਫਿਰ ਦੇਖਿਓ,
ਅੱਛਾ, ਫਿਰ ਉਹਦਾ ਕਲਰ ਵੀ ਚੇਂਜ ਹੋ ਜਾਣਾ ਜੀ।
ਹੂੰ ਇਹ ਕਲਰ ਬਣ ਜਾਣਾ ਜਿਹੇ ਜਿਹੇ ਰੰਗ ਦਾ ਊਦ ਪਊਗਾ। ਸੀਸੀ ਇਹਦੇ ਵਿੱਚ ਹੀ ਹੈ, ਦੇਖੋ ਦੇਖਣ ਲਾਦੀ ਆਇਆ, ਦੇਖੋ ਬਣਤਰ ਦੇਖੋ ਚੀਜ਼ ਦੀ, ਫਿਰ ਦੱਸੋ।
ਕਿਆ ਬਾਤ ਹੈ। ਹਾਂ ਯਾਰ, ਬਿਲਕੁਲ ਬਿਲਕੁਲ ਯਾਰ, ਪੂਰੀ ਘੈਂਟ ਚੀਜ਼ ਹੈਗੀ।
ਠੀਕ ਹੈ ਨੀ।
ਬਿਲਕੁਲ ਬਿਲਕੁਲ। ਇਹ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਦੋਸਤੋ। ਤੁਸੀਂ ਟਿਕਟ ਵੀ ਪਾ ਸਕਦੇ ਹੋ ਤੇ ਟਿਕਟ ਪਾਉਣ ਆਏ ਤੁਸੀਂ ਇਹ ਚੀਜ਼ ਵੀ ਲਿਆ ਸਕਦੇ ਹੋ। ਤਾਂ ਦੋਸਤੋ, ਤਿੰਨ ਸੌ ਰੁਪਏ ਦੇ ਵਿੱਚ ਮਲੇਰਕੋਟਲੇ ਵਰਗੇ ਸ਼ਹਿਰ 'ਚ ਪੰਡਤ ਜੀ ਕੁਝ ਵੀ ਨਹੀਂ ਆਉਂਦਾਗਾ।
ਸਾਡੇ ਕੋਲ ਆਉਂਦਾ, ਸਾਡੇ ਕੋਲ ਇੱਧਰ ਆਉਂਦਾ।
ਹਾਂ, ਤੇ ਪੰਡਤ ਜੀ ਮੈਨੂੰ ਇੱਕ ਗੱਲ ਦੱਸ ਦਿਓ, ਇਹਦੇ ਵਾਸਤੇ ਆਉਣਾ ਕਿੱਥੇ ਪਊਗਾ, ਮੈਨੂੰ ਵੀ ਦੱਸ ਦਿਓ।
ਆਉਣਾ ਪਊਗਾ ਪੰਡਤ ਲਾਟਰੀ ਮਲੇਰਕੋਟਲਾ, ਪੰਡਤ ਫਰੈਗਨੈਂਸ ਪਾਰਲਰ, ਦੋਨੋਂ ਇੱਕ ਛੱਤ ਦੇ ਥੱਲੇ ਨੇ।
ਠੀਕ ਹੈ।
ਤੀਜਾ ਰੱਬ ਸੁੱਖ ਰੱਖੇ ਆਉਣ ਵਾਲੇ ਟਾਈਮ ਦੇ ਵਿੱਚ ਉੱਪਰ ਪੰਡਤ ਗਾਰਮੈਂਟਸ ਵੀ ਖੁੱਲਣ ਜਾ ਰਹੇ।
ਕਿਆ ਬਾਤ ਹੈ ਯਾਰ ਦੋਸਤੋ, ਮਤਲਬ ਗੇਟ ਇੱਕੋ ਹੀ ਆ, ਇਧਰ ਪਏ ਟਿਕਟਾਂ ਪਾ ਸਕਦੇ ਹੋ, ਇਧਰ ਪਏ ਤੁਸੀਂ ਖੁਸ਼ਬੂਆਂ ਦੇ ਇੱਕ ਰੂਮ 'ਚ ਆ ਸਕਦੇ ਹੋ।
ਠੀਕ ਹੈ ਜੀ, ਹਾਂਜੀ।
ਤੇ ਬਾਕੀ ਸਕਰੀਨ ਦੇ ਉੱਤੇ ਫੋਨ ਨੰਬਰ ਤੇ ਐਡਰੈਸ ਲਿਖਿਆ ਹੋਇਆ, ਗੱਲਬਾਤ ਕਰਨੀ ਕਾਲ ਕਰ ਸਕਦੇ ਹੋ।